ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ। ਪਹਿਲਾ ਕਬੱਡੀ ਕੱਪ ਹੋ ਰਿਹਾ ਏ ਬਾਂਗਰੀਆਂ, ਕਪੂਰਥਲਾ ਜ਼ਿਲ੍ਹਾ ਵਿੱਚ, ਪੰਜਾਬ ਵਿੱਚ, ਜੋ ਕਿ ਇਨਾਮ ਬਹੁਤ ਵੱਡੇ ਵੱਡੇ ਰੱਖੇ ਹੋਏ ਨੇ। ਨਿਊ ਹਾਲੈਂਡ ਛੱਤੀ ਟਰੈਕਟਰ ਵੀ ਦਿੱਤੇ ਜਾਣਗੇ। ਪਹਿਲਾ ਇਨਾਮ ਹੋਵੇਗਾ ਗਿਆਰਾਂ ਲੱਖ ਰੁਪਈਆ, ਦੂਜਾ ਇਨਾਮ ਹੋਵੇਗਾ ਨੌਂ ਲੱਖ ਰੁਪਈਆ ਅਤੇ ਬੈਸਟ ਰੇਡਰ ਤੇ ਜਾਫੀਆਂ ਨੂੰ ਨਿਊ ਹਾਲੈਂਡ ਟਰੈਕਟਰ ਵੀ ਦਿੱਤੇ ਜਾਣਗੇ। ਹੋਰ ਵੀ ਬਹੁਤ ਵੱਡੀਆਂ ਵੱਡੀਆਂ ਟੀਮਾਂ ਆ ਰਹੀਆਂ ਨੇ। ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਵਿੱਚ ਬਹੁਤ ਵੱਡਾ ਕਬੱਡੀ ਕੱਪ ਤੇ ਰਖਾਇਆ ਗਿਆ ਹੈ ਨੇ। ਇਸ ਕਬੱਡੀ ਵਿੱਚ ਵੱਡੇ ਵੱਡੇ ਖਿਡਾਰੀ ਖੇਡਣਗੇ। ਸ਼ੀਲੂ, ਅੰਬਾ, ਪਾਲਾ ਜਲਾਲਪੁਰੀਆ, ਹੋਰ ਜੱਗੂ ਵਰਗੇ ਬਹੁਤ ਵੱਡੇ ਵੱਡੇ ਖਿਡਾਰੀ ਆਉਣਗੇ। ਸੈਮੀ ਫਾਈਨਲ ਵਾਲਿਆਂ ਨੂੰ ਸੱਤ ਲੱਖ ਰੁਪਈਆ ਦਿੱਤਾ ਜਾਏਗਾ। ਇਸ ਕਬੱਡੀ ਕੱਪ ਵਿੱਚ ਟਰੈਕਟਰ ਵੀ ਦਿੱਤੇ ਜਾਣਗੇ, ਨਿਊ ਹਾਲੈਂਡ ਟਰੈਕਟਰ ਸੈਮੀ ਫਾਈਨਲ ਵਾਲਿਆਂ ਨੂੰ ਸੱਤ ਲੱਖ ਰੁਪਈਆ। ਕਬੱਡੀ ਬਹੁਤ ਵੱਡੇ ਪੱਧਰ ਤੇ ਹੋਵੇਗੀ, ਜੋ ਕਿ ਪਿੰਡ ਬਾਂਗਰੀਆਂ, ਜ਼ਿਲ੍ਹਾ ਕਪੂਰਥਲਾ, ਦੋ ਹਜ਼ਾਰ ਛੱਬੀ, ਗਿਆਰਾਂ ਫਰਵਰੀ, ਜਾਣਾ ਨਹੀਂ ਭੁੱਲਣਾ, ਯਾਦ ਕਰ ਲਓ ਮੇਰੇ ਮਿੱਤਰੋ। ਕਬੱਡੀ ਬਹੁਤ ਸ਼ਾਨਦਾਰ ਹੋਵੇਗੀ। ਇਸ ਕਬੱਡੀ ਵਿੱਚ ਬਹੁਤ ਵੱਡੇ ਵੱਡੇ ਪਲੇਅਰ ਵੀ ਆਉਣਗੇ। ਪੰਜਾਬ ਵਿੱਚ ਪਹਿਲਾ ਕਬੱਡੀ ਕੱਪ ਹੋ ਰਿਹਾ ਹੈ ਵੱਡੇ ਪੱਧਰ ਤੇ। ਕਬੱਡੀ ਬਹੁਤ ਸ਼ਾਨਦਾਰ ਹੋਵੇਗੀ, ਜਾਣਾ ਨਹੀਂ ਭੁੱਲਣਾ। Thank.